aam aadmi party ਨੂੰ ਲੈ ਕੇ ਮਸਲਾ ਹੈਗਾ, ਨਗਰ ਨਿਗਮ ਦੀਆਂ ਚੋਣਾਂ ਨੇ। aam aadmi party ਨੇ ਇੱਕ ਪਰਸੈਪਸ਼ਨ ਬਣਾਈ ਸੀ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ, ਉਹਦਾ ਵੀ ਜਲੂਸ ਨਿਕਲ ਗਿਆ। ਹੁਣ ਉਹ ਕਹਿੰਦੇ ਹੁੰਦੇ ਸੀਗੇ ਅਕਾਲੀ, ਬੀਜੇਪੀ, ਕਾਂਗਰਸ, ਬਾਕੀ ਪਾਰਟੀ 'ਚ ਪਰਿਵਾਰਵਾਦ ਹੈ, ਸਾਡੀ ਪਾਰਟੀ 'ਚ ਪਰਿਵਾਰਵਾਦ ਨਹੀਂ ਹੈਗਾ। ਪਰ ਹੁਣ ਤੁਸੀਂ ਵੇਖੋ ਲੋਕ ਸਭਾ ਦੇ ਵਿੱਚ ਉਹਨਾਂ ਨੇ ਪਰਿਵਾਰਵਾਦ ਦਾ ਜਿਹੜਾ ਜਿਹੜਾ ਭਰਮ ਬਣਾਇਆ ਸੀ ਉਹ ਵੀ ਟੁੱਟ ਗਿਆ। ਹੁਣ ਫਿਰ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਫਿਰ ਪਰਿਵਾਰਵਾਦ ਨਜ਼ਰ ਆ ਰਿਹਾ ਹੈਗਾ। ਪਾਰਟੀ ਦੀ ਆਈਡੀਓਲੋਜੀ ਕਿੱਥੇ ਗਈ?
ਦੇਖੋ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਲੋਕਾਂ ਨੂੰ ਨਿੰਦੀ ਚਲੋ ਜੋ ਮਰਜ਼ੀ, ਆਮ ਆਦਮੀ ਪਾਰਟੀ ਨੇ ਦੂਜਿਆਂ ਨੂੰ ਬੜਾ ਬਦਨਾਮ ਕੀਤਾ ਹੈ ਕਿ ਫਲਾਨੇ ਨੇ, ਢੀਮਕੇ ਨੇ, ਹਨਾ। ਹੁਣ ਆਪਣੀ ਵਾਰੀ ਆ ਗਈ ਹੈ ਨਾ ਕਿ ਉਹ ਆਪਣੀ ਵਾਰੀ ਵੀ ਤੇ ਵੰਡ ਰਹੇ ਨੇ ਵੀ ਅਕਾਲੀ ਦਲ ਦੇ ਵਿੱਚ ਪਰਿਵਾਰਵਾਦ, ਕਾਂਗਰਸ ਪਰਿਵਾਰਵਾਦ, ਬੀਜੇਪੀ ਦੇ ਪਰਿਵਾਰਵਾਦ। ਹੁਣ ਤੁਸੀਂ ਆਪ ਵੀ ਪਰਿਵਾਰਵਾਦ। ਜਿਹੜੀਆਂ ਪਿੱਛੇ ਚੋਣਾਂ ਹੋਈਆਂ ਨੇ, ਜਿਮਨੀ ਚੋਣਾਂ ਹੋਈਆਂ, ਮੀਤ ਹੇਅਰ ਜਿਹੜੇ ਲੋਕ ਸਭਾ ਮੈਂਬਰ, ਉਹਦੀ ਮਾਸੀ ਦੇ ਮੁੰਡੇ ਨੂੰ ਟਿਕਟ ਦਿੱਤੀ ਗਈ ਆ। ਜਿਹੜੇ ਹੁਸ਼ਿਆਰਪੁਰ ਤੋਂ ਐਮਪੀ ਨੇ, ਉਹਦੇ ਮੁੰਡੇ ਨੂੰ ਟਿਕਟ ਦਿੱਤੀ ਗਈ ਆ। ਪਰਿਵਾਰਵਾਦ ਤੇ ਤੁਸੀਂ ਵੀ ਵਧਾ ਹੀ ਦਿੱਤਾ। ਇਸ ਕਰਕੇ ਹੁਣ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ, ਹਾਲੇ ਤੇ ਲੁਧਿਆਣੇ ਦੇ ਅੰਕੜੇ ਆਏ ਨੇ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਐਮਐਲਏ ਨੇ ਸ਼ਹਿਰ ਵਾਲੇ ਜਾਂ ਨਗਰ ਕਮੇਟੀਆਂ ਵਾਲੇ, ਉਹਨਾਂ ਨੇ ਆਪਣੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਟਿਕਟਾਂ ਦਵਾ ਦਿੱਤੀਆਂ। ਲੁਧਿਆਣੇ ਦੇ ਵਿੱਚ ਚੌਦਾਂ ਐਮਐਲਏ ਨੇ, ਉਹਨਾਂ ਨੇ ਟਿਕਟਾਂ ਹੀ ਸਿਰਫ ਇੱਕ ਐਮਐਲਏ ਨੇ, ਰਜਿੰਦਰਪਾਲ ਕੌਰ ਛੀਨਾ, ਉਹਦੇ ਵਾਰਡ, ਉਹਦੇ ਏਰੀਆ ਦੇ ਵਿੱਚ ਗਿਆਰਾਂ ਵਾਰਡ ਆ। ਰਜਿੰਦਰਪਾਲ ਕੌਰ ਛੀਨਾ ਦਾ ਨਾ ਕੋਈ ਪਰਿਵਾਰ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਉਹਦਾ ਜਾਣਕਾਰ। ਉਹ ਪਤਾ ਨਹੀਂ ਜਾਂ ਵਿਚਾਰੀ ਕਮਜ਼ੋਰ ਰਹਿ ਗਈ ਕਿ ਉਹਦੀ ਚੱਲੀ ਨਹੀਂ ਹੈਗੀ, ਉਹ ਕਿਸੇ ਨੂੰ ਵੀ ਟਿਕਟ ਨਹੀਂ ਦਵਾ ਸਕੀ। ਉੱਥੇ ਸਿਰਫ ਪਾਰਟੀ ਦੀ ਚੱਲੀ ਆ। ਬਾਕੀ ਜਿਹੜੇ ਉੱਥੋਂ ਸ਼ਹਿਰ ਦੇ ਐਮਐਲਏ ਨੇ, ਉਹ ਆਪਣੇ ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ, ਘਰ ਵਾਲੀਆਂ ਨੂੰ, ਚਾਚੀਆਂ, ਤਾਈਆਂ, ਭਾਬੀਆਂ ਨੂੰ ਟਿਕਟਾਂ ਦਿਵਾਉਣ ਵਿੱਚ ਕਾਮਯਾਬ ਹੋ ਗਏ। ਰਜਿੰਦਰਪਾਲ ਕੌਰ ਛੀਨਾ ਖਾਲੀ ਰਹਿ ਗਈ। ਠੀਕ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਲੁਧਿਆਣੇ ਦੇ ਵਿੱਚ ਚੁਰਾਨਵੇਂ ਸੀਟਾਂ ਨਗਰ ਨਿਗਮ ਦੀਆਂ ਨਾ, ਉਹਦੇ 'ਚ ਜ਼ਿਆਦਾਤਰ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਉਹ ਟਿਕਟਾਂ ਦਿਵਾਉਣ ਵਿੱਚ ਕਾਮਯਾਬ ਰਹੇ ਨੇ। ਰਜਿੰਦਰਪਾਲ ਕੌਰ ਛੀਨਾ ਦੀ ਜਾਂ ਚੱਲੀ ਨਹੀਂ ਆ ਜਾਂ ਉਹ ਵਧਾਈ ਦੀ ਪਾਤਰ ਆ। ਹੁਣ ਦੇਖੋ, ਵਿਧਾਇਕ ਜਿਹੜੇ ਕੁਲਵੰਤ ਸਿੰਘ ਸਿੱਧੂ ਆ, ਉਹਦੇ ਬੇਟੇ ਯੁਵਰਾਜ ਨੂੰ ਟਿਕਟ ਮਿਲ ਗਈ। ਐਮਐਲਏ ਅਸ਼ੋਕ ਪਰਾਸ਼ਰ ਪੱਪੀ, ਉਹਦੇ ਭਰਾ ਰਕੇਸ਼ ਪਰਾਸ਼ਰ ਤੇ ਉਹਦੀ ਘਰਵਾਲੀ ਮੀਨੂ ਪਰਾਸ਼ਰ ਨੂੰ ਟਿਕਟ ਮਿਲ ਗਈ ਤੇ ਰਿਸ਼ਤੇਦਾਰ ਪ੍ਰਦੀਪ ਸ਼ਰਮਾ। ਮਤਲਬ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਨੇ ਚਾਰ ਟਿਕਟਾਂ ਦਵਾਤੀਆਂ, ਭਰਾ, ਭਰਜਾਈ ਤੇ ਰਿਸ਼ਤੇਦਾਰ। ਠੀਕ ਹੈ। ਦੂਜੇ ਪਾਸੇ ਇੱਕ ਵਿਧਾਇਕ ਨੇ ਉੱਥੇ ਗੁਰਪ੍ਰੀਤ ਗੋਗੀ, ਉਹ ਆਪਣੀ ਪਤਨੀ ਡਾਕਟਰ ਸੁਖਚੈਨ ਕੌਰ ਬੱਸੀ ਨੂੰ ਟਿਕਟ ਦਵਾ ਗਏ ਨਗਰ ਨਿਗਮ ਦੀ। ਐਮਐਲਏ ਬਦਲ ਮਦਨ ਲਾਲ ਬੱਗਾ ਆਪਣੇ ਮੁੰਡੇ ਅਮਨ ਬੱਗਾ ਖੁਰਾਨਾ ਨੂੰ ਟਿਕਟ ਦਵਾ ਗਏ। ਦਲਜੀਤ ਸਿੰਘ ਭੋਲਾ ਗਰੇਵਾਲ, ਉਹ ਆਪਣੇ ਰਿਸ਼ਤੇਦਾਰ ਸੁਖਮੇਲ ਸਿੰਘ ਨੂੰ ਟਿਕਟ ਦਵਾ ਗਏ। ਹੁਣ ਰਜਿੰਦਰਪਾਲ ਕੌਰ ਛੀਨਾ, ਜਿਨ੍ਹਾਂ ਦੀ ਚੱਲੀ ਨਹੀਂ ਜਾਂ ਉਹਨਾਂ ਨੇ ਧਿਆਨ ਨਹੀਂ ਦਿੱਤਾ ਜਾਂ ਉਹਨੇ ਕਿਹਾ ਕਿ ਪਾਰਟੀ ਜਿਹਨੂੰ ਦੇਗੀ ਮੈਨੂੰ ਕਬੂਲ ਆ, ਉਹ ਕਿ ਉਹਦੀ ਹਲਕੇ ਦੇ ਵਿੱਚ ਗਿਆਰਾਂ ਵਾਰਡ ਸੀ, ਉਹਦੇ ਗਿਆਰਾਂ ਵਾਰਡਾਂ ਦੀ ਸੂਚੀ ਜਾਰੀ ਹੋ ਚੁੱਕੀ ਆ। ਕਹਿੰਦੀ ਹਾਈ ਹਾਈ ਕਮਾਂਡ ਨੇ ਫੈਸਲਾ ਲਿਆ। ਹੁਣ ਸਭ ਤੋਂ ਵੱਡੀ ਇਹ ਕਿ ਜਦ ਵਰਕਰ ਫਿਰ ਨਾਰਾਜ਼ ਹੋ ਗਏ, ਜਿਹੜੇ ਵਰਕਰ ਪਿਛਲੇ ਦੋ ਹਜ਼ਾਰ ਗਿਆਰਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਉਹਨਾਂ ਨੂੰ ਟਿਕਟਾਂ ਮਿਲੀਆਂ ਨਹੀਂ ਤੇ ਪਰਿਵਾਰਵਾਦ ਟੱਬਰਾਂ ਨੂੰ ਟਿਕਟਾਂ ਮਿਲ ਚੁੱਕੀਆਂ ਹੈਗੀਆਂ। ਇਹ ਆਮ ਆਦਮੀ, ਹੁਣ ਆਮ ਆਦਮੀ ਪਾਰਟੀ ਕਿਹੜੇ ਮੂੰਹ ਨਾਲ ਕਿਹਾ ਕਰੂਗੀ ਕਿ ਸਾਡੀ ਪਰਿਵਾਰਵਾਦ ਦੇ ਵਿੱਚ ਨਹੀਂ ਆ? ਐਮਪੀ ਦੀਆਂ ਐਮਪੀ ਤੁਹਾਡੇ ਰਿਸ਼ਤੇਦਾਰ ਬਣ ਗਏ, ਐਮਐਲਏ ਤੁਹਾਡੇ ਰਿਸ਼ਤੇ ਬਣ ਬਣ ਗਏ, ਕੌਂਸਲਰ ਤੁਹਾਡੇ ਰਿਸ਼ਤੇਦਾਰ ਬਣ ਗਏ। ਹੁਣ ਕੱਲ੍ਹ ਨੂੰ ਮੰਨ ਕੇ ਚੱਲਦੇ ਕਿ ਇਹ ਚਾਰ ਐਮਐਲਏ, ਪੰਜ ਛੇ ਜਿਨ੍ਹਾਂ ਨੂੰ ਪਰਿਵਾਰਾਂ ਨੂੰ ਟਿਕਟ ਮਿਲ ਗਈ ਆ, ਜਦੋਂ ਲੁਧਿਆਣਾ ਦਾ ਮੇਅਰ ਚੁਣਨਾ ਹੋਊਗਾ ਇਹਨਾਂ ਦਾ, ਫਿਰ ਇਹਨਾਂ ਦੇ ਟੱਬਰਾਂ ਦੇ ਮੇਅਰ ਬਣੂਗਾ। ਮਦਨ ਲਾਲ ਬੱਗਾ ਦੀ ਚੱਲੂਗੀ ਜਾਂ ਕੁਲਵੰਤ ਸਿੱਧੂ ਦੀ ਚੱਲੂਗੀ ਜਾਂ ਪੱਪੀ ਦੀ ਚੱਲੂਗੀ ਜਾਂ ਹੋਰ ਕਿਸੇ ਦੀ ਚੱਲੂਗੀ। ਇੱਦਾਂ ਹੀ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋ ਰਿਹਾ। ਜਿਹੜੇ ਐਮਐਲਏ ਨੇ ਉਹ ਆਪਣੇ ਟੱਬਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਹੀ ਟਿਕਟਾਂ ਦਵਾ ਰਹੇ ਨੇ। ਹੁਣ ਫਿਰ ਆਮ ਆਦਮੀ ਪਾਰਟੀ ਅੱਗੇ ਤੋਂ ਨਾ ਕਵੇ। ਹੁਣ ਇਹਨਾਂ ਨੇ ਇਮਾਨਦਾਰ ਕਹਿਣਾ ਵੀ ਬੰਦ ਕਰ ਦਿੱਤਾ, ਕਿਉਂਕਿ ਐਮਐਲਏ ਜੇਲ੍ਹ 'ਚ ਜਾ ਚੁੱਕੇ ਨੇ, ਮੰਤਰੀ ਜੇਲ੍ਹਾਂ 'ਚ ਜਾ ਚੁੱਕੇ ਨੇ, ਮੁੱਖ ਮੰਤਰੀ ਜੇਲ੍ਹਾਂ 'ਚ ਜਾ ਚੁੱਕੇ ਨੇ। ਹੁਣ ਕਿਹੜੇ ਮੂੰਹ ਨਾਲ ਕਹਿਣਗੇ ਅਸੀਂ ਇਮਾਨਦਾਰ ਆ ਜਾਂ ਕੱਟੜ ਇਮਾਨਦਾਰ ਆ? ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਜੀ ਪਰਿਵਾਰਵਾਦ ਅਕਾਲੀਆਂ 'ਚ ਬੜਾ ਪਰਿਵਾਰਵਾਦ ਆ ਜੀ, ਕਾਂਗਰਸ ਬੜਾ ਪਰਿਵਾਰਵਾਦ ਆ ਜੀ, ਬੀਜੇਪੀ 'ਚ ਬੜਾ ਪਰਿਵਾਰਵਾਦ। ਹੁਣ ਤੇ ਤੁਹਾਡੇ 'ਚ ਵੀ ਆ ਗਿਆ। ਹਲੇ ਤੇ ਅਸੀਂ ਲੁਧਿਆਣੇ ਬਾਰੇ ਦੱਸਿਆ, ਅੰਮ੍ਰਿਤਸਰ ਦੇ ਵਿੱਚ ਵੀ ਇਹੀ ਕੁਝ ਆ, ਜਲੰਧਰ ਦੇ ਵਿੱਚ ਵੀ ਆ, ਪਟਿਆਲਾ ਦੇ ਵਿੱਚ ਵੀ ਹੋਊਗਾ। ਜਿਹੜੀਆਂ ਬਿਆਲੀ ਨਗਰ ਕਮੇਟੀਆਂ ਨੇ ਉੱਥੇ ਵੀ ਇਹੀ ਆ, ਐਮਐਲਏ ਦੀ ਚੱਲ ਰਹੀ ਹੈਗੀ, ਉਹ ਆਪਣੇ ਟੱਬਰਾਂ ਨੂੰ ਅੱਗੇ ਕੀਤਾ ਜਾ ਰਿਹਾ ਹੈਗਾ। ਤੇ ਇਸ ਕਰਕੇ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਦੂਜੀਆਂ ਪਾਰਟੀਆਂ ਨੂੰ ਨਿੰਦਣਾ ਬੜਾ ਸੌਖਾ, ਜਦੋਂ ਆਪ ਇਹ ਕੰਮ ਕਰਦੇ ਨੇ ਤੇ ਫਿਰ ਕਹਿੰਦੇ ਹੁੰਦੇ ਕਿ ਅਸੀਂ ਨਾ ਵਿਨੇਬਿਲਟੀ ਦੇਖੀ। ਉਹਨਾਂ ਨੇ ਵੀ ਵਿਨੇਬਿਲਟੀ ਦੇਖੀ ਹੁੰਦੀ ਆ, ਉਹਨਾਂ ਨੇ ਵੀ ਫਿਰ ਨਹੀਂ ਆ। ਜੇ ਤੁਸੀਂ ਵਿਨੇਬਿਲਟੀ ਦੇਖਦੇ, ਉਹ ਵੀ ਵਿਨੇਬਿਲਟੀ ਦੇਖਦੀ ਆ, ਉਹ ਵੀ ਕ੍ਰੈਡੀਬਿਲਟੀ ਦੇਖਦੇ ਨੇ। ਪਰ ਅੱਜ ਕੱਲ੍ਹ ਪਰਿਵਾਰਾਂ ਦੇ ਨਾਲ ਹੀ ਵਿਨੇਬਿਲਟੀ ਆ ਤੇ ਪਰਿਵਾਰਾਂ ਦੇ ਨਾਲ ਹੀ ਕ੍ਰੈਡੀਬਿਲਟੀ ਆ, ਤੇ ਪਰਿਵਾਰਾਂ ਦੀ ਅਕਾਊਂਟੇਬਿਲਟੀ ਨਹੀਂ ਹੈਗੀ। ਜਦ ਕਿ ਸਰਕਾਰਾਂ ਦੀ ਅਕਾਊਂਟੇਬਿਲਟੀ ਹੁੰਦੀ ਆ ਐਮ ਐਲ ਏ ਦੀ, ਉਹ ਨਹੀਂ ਹੈਗੀ। ਬਸ ਸਾਡਾ ਪਰਿਵਾਰ ਅੱਗੇ ਵਧਿਆ ਜਾਵੇ ਤੇ ਸਾਡੀ ਤਾਂ ਬਣਦੀ ਹੈਗੀ ਆ। ਪਰ ਨਗਰ ਨਿਗਮ ਚੋਣਾਂ ਹੋ ਜਾਂ ਪੰਚਾਇਤੀ ਚੋਣਾਂ, ਲਗਾ ਸਰਕਾਰਾਂ ਹੀ ਜਿੱਤਦੀਆਂ। ਹੁਣ ਜਿਹੜੇ ਐਮ ਐਲ ਏ ਦੇ ਬੱਚੇ ਖੜ੍ਹੇ ਨੇ, ਮੁੰਡੇ, ਭਰਜਾਈਆਂ, ਚਾਚੀਆਂ, ਤਾਈਆਂ, ਫੁੱਫੜ ਜਿਹੜੇ ਖੜ੍ਹੇ, ਉਹਨੂੰ ਜਿੱਤ ਜਾਣਗੇ। ਉਹ ਫਿਰ ਨਗਰ ਨਿਗਮ ਦੇ ਵਿੱਚ ਮੇਅਰ ਬਣਨਗੇ, ਸੀਨੀਅਰ ਡਿਪਟੀ ਮੇਅਰ ਬਣਨਗੇ, ਡਿਪਟੀ ਮੇਅਰ ਬਣਨਗੇ।
ਨਹੀਂ, ਅਸੀਂ ਗੱਲ ਕਰ ਲਈਏ, ਤੁਸੀਂ ਅਸੀਂ ਗੱਲ ਸ਼ੁਰੂ ਕਰ ਲਈਏ ਜਿਹੜੀਆਂ ਪਾਰਲੀਮੈਂਟ ਦੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਵੀ ਆਮ ਵਰਕਰ ਨੇ ਉਮੀਦ ਲਾਈ ਕਿ ਸਾਨੂੰ ਟਿਕਟ ਮਿਲੇਗੀ, ਉੱਥੇ ਵੀ ਉਹਨਾਂ ਨੂੰ ਟਿਕਟ ਨਹੀਂ ਮਿਲੀ, ਉੱਥੇ ਵੀ ਪਰਿਵਾਰਵਾਦ ਚੱਲਿਆ ਹੈਗਾ। ਜਦੋਂ ਜਿਹੜੇ ਪਹਿਲੇ ਐਮ ਐਲ ਏ ਸੀ ਉਹਨਾਂ ਨੂੰ ਫਿਰ ਉਹ ਐਮ ਪੀ ਵਾਸਤੇ ਖੜ੍ਹਾ ਕਰ ਦਿੱਤਾ ਗਿਆ। ਫਿਰ ਉਹਨਾਂ ਨੇ ਸੋਚਿਆ ਚਲੋ ਕੋਈ ਨਹੀਂ, ਸਰਪੰਚੀ ਦੀ ਇਲੈਕਸ਼ਨ ਆ ਜਾਂਦੀ ਹੈ, ਚਲ ਆਪਾਂ ਉੱਥੇ ਸਾਡਾ ਕੀ ਪਤਾ ਦਾਅ ਲੱਗ ਜੇ, ਉੱਥੇ ਵੀ ਪਰਿਵਾਰਵਾਦ ਚੱਲਿਆ ਹੈਗਾ। ਹੋਰ ਉਹਨਾਂ ਦੀ ਫਿਰ ਨਗਰ ਨਿਗਮ 'ਤੇ ਉਹਨਾਂ ਤੋਂ ਉਮੀਦ ਹੋਏਗੀ ਆਮ ਵਰਕਰ ਨੂੰ ਸਾਨੂੰ ਟਿਕਟ ਮਿਲ ਜਾਏਗੀ, ਉੱਥੇ ਫਿਰ ਪਰਿਵਾਰਵਾਦ ਹੋ ਗਿਆ। ਫਿਰ ਇਹ ਤਾਂ ਅਖੀਰਲਾ ਚਾਂਸ ਸੀ ਨਾ ਆਮ ਵਰਕਰ ਵਾਸਤੇ ਵੀ ਆ ਨਗਰ ਨਿਗਮ ਦੇ ਵਿੱਚ ਟਿਕਟ ਮਿਲ ਜਾਏਗੀ ਅਤੇ ਅਸੀਂ ਕੁਝ ਪਾਰਟੀ ਦਾ ਕੋਈ ਸਾਨੂੰ ਅਹੁਦਾ ਮਿਲ ਜਾਏਗਾ। ਹੁਣ ਕੋਈ ਵੀ ਉਮੀਦ ਨਹੀਂ ਉਹਨਾਂ ਵਾਸਤੇ ਬਚੀ ਹੈਗੀ। ਜੇ ਪਰਿਵਾਰਵਾਦ ਹੀ ਰਹਿਣਾ ਹੈਗਾ ਤਾਂ ਫਿਰ ਪਾਰਟੀ ਕਿਸ ਕੰਮ ਦੀ ਹੈਗੀ ਹੈ?
ਪਹਿਲੀ ਗੱਲ ਹੈ ਕਿ ਸਰਕਾਰ ਬਣ ਗਈ ਤੇ ਪਾਰਟੀ ਨਹੀਂ ਬਣੀ ਹੈਗੀ। ਪਾਰਟੀ ਦਾ ਹਾਲੇ ਤੱਕ ਵੀ ਢਾਂਚਾ ਢਾਂਚਾ ਬਣੇ, ਇਸੇ ਕਰਕੇ ਤੇ ਆਪਣੇ ਉਮੀਦਵਾਰ ਪਰਿਵਾਰ ਵਾਲਿਆਂ ਨੂੰ ਟਿਕਟ ਦਿੱਤੀ ਜਾ ਰਹੀ ਹੈ। ਸਰਕਾਰ ਦਿੱਲੀ ਦੇ ਵਿੱਚ ਵੀ ਬਣ ਗਈ ਤੇ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ, ਪਰ ਪਾਰਟੀ ਨਹੀਂ ਬਣੀ। ਉੱਥੇ ਕੇਜਰੀਵਾਲ ਪਾਰਟੀ ਆ, ਇੱਥੇ ਪਹਿਲਾਂ bhagwant mann ਸਾਹਿਬ ਪਾਰਟੀ ਸੀ, ਹੁਣ ਅਮਨ ਅਰੋੜਾ ਪਾਰਟੀ ਆ। ਨਾ ਇਹਨਾਂ ਕੋਲ ਬਲਾਕ ਲੈਵਲ ਦੇ, ਨਾ ਜ਼ਿਲ੍ਹਾ ਪ੍ਰਧਾਨ ਦੇ, ਨਾ ਸਟੇਟ ਲੈਵਲ ਦੇ ਹੈਗੇ ਨੇ, ਬਸ ਇੱਦਾਂ ਚੱਲੀ ਆ। ਇਹ ਸਰਕਾਰ ਬਣਾਉਣ 'ਤੇ ਜ਼ਿਆਦਾ ਵਿਸ਼ਵਾਸ ਰੱਖਦੇ ਨੇ, ਪਾਰਟੀ 'ਚ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਕਿ ਹਵਾ 'ਚ ਬਣ ਗਈ ਸੀ। ਹਰ ਵਾਰ ਦਿੱਲੀ ਦੇ ਵਿੱਚ ਵੀ ਇਹ ਮੰਨ ਲਓ ਜੇ ਸੱਠ ਜਿੱਤੇ ਨੇ, ਚਾਲੀ ਦੀਆਂ ਟਿਕਟਾਂ ਕੱਟਤੀਆਂ। ਪੰਜਾਬ 'ਚ ਵੀ ਇਹ ਹੋਊਗਾ, ਬਾਨਵੇਂ ਨਾ ਬਾਨਵੇਂ ਹੁੰਦੇ ਚਲੋ ਚੁਰਾਨਵੇਂ ਪਚਾਨਵੇਂ ਹੋ ਗਏ ਨੇ, ਪਚਵੰਜਾ ਦੀਆਂ ਕੱਟ ਦੇਣਗੇ, ਪਚਵੰਜਾ ਨਵੇਂ ਲੈਣ ਆਉਣਗੇ। ਤੇ ਫਿਰ ਲੋਕ ਇਹਨਾਂ ਨੂੰ ਆਸ ਹੁੰਦੀ ਕਿ ਜਿਨ੍ਹਾਂ ਨੇ ਪਾਰਟੀ 'ਚ ਕੰਮ ਨਹੀਂ ਕੀਤਾ ਜਾਂ ਲੋਕੀ ਤੰਗ ਸੀ, ਅਸੀਂ ਉਹਨਾਂ ਦੀਆਂ ਟਿਕਟਾਂ ਹੀ ਕੱਟ ਦਿੱਤੀਆਂ। ਇਸ ਇਹ ਰਣਨੀਤੀ ਦੇ ਨਾਲ ਚੱਲਦੇ ਨੇ। ਪਰ ਉਹ ਜਿਹੜੀਆਂ ਪਰਿਵਾਰਵਾਦ ਦੇ ਵਿੱਚ, ਕਿਉਂਕਿ ਇਹਨਾਂ ਕੋਲ ਕੈਂਡੀਡੇਟ ਵੀ ਨਹੀਂ ਸੀ ਆਪਣੇ, aam aadmi party ਵੀ ਜਿਹੜੇ ਬਾਨਵੇਂ ਬਾਨਵੇਂ ਚੋਂ ਸੱਠ ਉਹ ਸੀ ਜਿਨ੍ਹਾਂ ਦਾ ਪਿਛੋਕੜ ਅਕਾਲੀ ਦਲ ਤੇ ਕਾਂਗਰਸ ਤੇ ਬੀਜੇਪੀ ਸੀ, ਜਿਨ੍ਹਾਂ ਨੂੰ ਉੱਥੇ ਮੌਕਾ ਨਹੀਂ ਮਿਲਿਆ, ਉਹ ਫਿਰ ਆਮ ਆਦਮੀ ਪਾਰਟੀ 'ਚ ਆ ਗਏ। ਸੱਠ ਜਾਣੇ ਸੀ ਜਿਹੜੇ ਇਸ ਟਾਈਮ ਸੱਠ ਐਮ ਐਲ ਏ ਨੇ, ਉਹਨਾਂ ਦਾ ਅਗਰ ਡੀ ਐਨ ਏ ਟੈਸਟ ਕਰਵਾਇਆ ਜਾਵੇ ਤੇ ਬਹੁਤੇ ਉਹਨਾਂ ਦੇ ਵਿੱਚ ਖੂਨ ਕਾਂਗਰਸੀਆਂ ਦਾ ਨਿਕਲੂਗਾ, ਅਕਾਲੀਆਂ ਦਾ ਖੂਨ ਨਿਕਲੂਗਾ ਤੇ ਬੀਜੇਪੀ ਦਾ ਖੂਨ ਨਿਕਲੂਗਾ, ਬਾਕੀ ਇਹਨਾਂ ਦੇ ਇਹਨਾਂ ਦੇ ਆਪਣੇ ਹੀ। ਹੁਣ ਜਿਮਨੀ ਚੋਣਾਂ ਚਾਰ ਹੋਈਆਂ, ਇਹਨਾਂ ਨੇ ਉੱਥੇ ਗਿੱਦੜਬਾਹਾ ਉਹ ਅਕਾਲੀ ਦਲ ਦਾ ਸੀ, ਹੁਸ਼ਿਆਰਪੁਰ ਉਹ ਕਾਂਗਰਸ ਸੀ, ਇੱਥੇ ਜਿਹੜਾ ਬਰਨਾਲੇ ਸੀ ਉੱਥੇ ਜਿਹੜਾ ਮੁੰਡਾ ਲੜਨਾ ਚਾਹੁੰਦਾ, ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਖੜਾ ਸੀ, ਉਹਨੂੰ ਬਾਰਾਂ 'ਚ ਨਹੀਂ ਮੌਕਾ, ਸਤਾਰਾਂ 'ਚ ਨਹੀਂ ਮੌਕਾ ਮਿਲਿਆ, ਬਾਈ 'ਚ ਨਹੀਂ ਮਿਲਿਆ, ਉਹਨੂੰ ਲੱਗਦਾ ਕਿ ਮੈਂ ਜਿਮਨੀ ਚੋਣ ਲੜਾਂਗਾ। ਉਹਦੇ 'ਚ ਵੀ ਉਹਨੂੰ ਕੱਟ ਕੇ ਤੇ ਉਹਦੇ ਮੀਂਹ ਦੇ ਰੌਲਾ ਕਿ ਉਹਦੀ ਮਾਸੀ ਦੇ ਮੁੰਡੇ ਨੂੰ ਟਿਕਟ ਮਿਲ ਗਈ, ਉੱਥੇ ਹਾਰ ਗਏ, ਕਿਉਂਕਿ ਉੱਥੇ ਜਿਹੜਾ ਅੱਜ ਬਾਗੀ ਉਮੀਦਵਾਰ ਸੀ ਮੁੰਡਾ, ਉਹ ਜੜ੍ਹਾਂ 'ਚ ਬੈਠ ਗਿਆ ਆਮ ਆਦਮੀ ਪਾਰਟੀ। ਉਹ ਆਮ ਆਦਮੀ ਪਾਰਟੀ ਦੀ ਜੜ੍ਹਾਂ 'ਚ ਬੈਠਾ ਜਾਂ ਮੀਤ ਹੇਰ ਦੀਆਂ ਜੜ੍ਹਾਂ 'ਚ ਬੈਠਾ, ਇਹ ਆਮ ਆਦਮੀ ਪਾਰਟੀ ਐਨਾਲਿਸਿਸ ਕਰ ਚੁੱਕੀ ਆ। ਜਿਹੜੇ ਹੁਸ਼ਿਆਰਪੁਰ ਤੋਂ ਹੀ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਪਹਿਲਾਂ ਕਾਂਗਰਸੀ, ਦੋ ਵਾਰ ਐਮ ਐਲ ਏ ਰਹਿ ਚੁੱਕੇ ਨੇ, ਫਿਰ ਇਹਨਾਂ ਨੇ ਪਲਟੀ ਮਾਰ ਲਈ। ਜਿਹੜੇ ਸੰਗਲਾਂ ਦੇ ਨਾਲ ਉਹ ਆਮ ਆਦਮੀ ਪਾਰਟੀ ਨੂੰ ਬੰਨ੍ਹਣਾ ਚਾਹੁੰਦੇ ਸੀ, ਉਹ ਖੁਦ ਹੀ ਉਹ ਸੰਗਲ aam aadmi party ਨੇ ਉਹਦੇ ਵਾਸਤੇ ਹੀ ਵਰਤ ਲਿਆ। ਭਰਾ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਐਮ ਪੀ ਬਣ ਗਏ, ਉਹਨੇ ਮੁੰਡੇ ਨੂੰ ਟਿਕਟ ਦਵਾਤੀ। ਇਹ ਪਰਿਵਾਰਵਾਦ ਇਸ ਪਾਰਟੀ ਦੇ ਵਿੱਚ ਹੈ, ਇਸ ਕਰਕੇ ਵਰਕਰਾਂ ਦੀ ਘੱਟ ਸੁਣਵਾਈ ਹੁੰਦੀ ਆ। ਵਰਕਰ ਤੇ ਇਹਨਾਂ ਦੇ ਭੱਜ ਚੁੱਕੇ ਨੇ, ਜਿਹੜੇ ਪੁਰਾਣੇ ਵਰਕਰ ਉਹ ਭੱਜ ਚੁੱਕੇ ਨੇ, ਨਵੇਂ ਵਰਕਰ ਉਹ ਨੇ ਜਿਨ੍ਹਾਂ ਦਾ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਦਾਅ ਨਹੀਂ ਲੱਗਾ ਸੀ। ਤੇ ਲੋਕੀ ਵੀ ਬੜੇ ਗਰਜੀ ਨੇ, ਲੋਕੀ ਵੀ ਬੜੇ ਮੌਕੇ ਮੌਕਾ ਪ੍ਰਸਤ ਹੋ ਚੁੱਕੇ ਨੇ, ਜਿਨ੍ਹਾਂ ਨੂੰ ਸਿਆਸੀ ਕੀੜਾ ਲੱਗਾ ਹੁੰਦਾ। ਉਹ ਹੁਣ ਕਹਿੰਦੇ ਕਿ ਅਕਾਲੀ ਦਲੋਂ ਕੇ ਖਲੋਣ ਦਾ ਕੀ ਫਾਇਦਾ, ਕਾਂਗਰਸ ਵੱਲੋਂ ਖਲੋਣ ਦਾ ਕੀ ਫਾਇਦਾ, ਵੀ ਫਾਇਦਾ ਤੇ ਆਮ ਆਦਮੀ ਪਾਰਟੀ ਦਾ, ਕਿਉਂਕਿ ਲੋਕੀ ਕਹਿੰਦੇ ਨੇ ਵੀ ਚਲੋ ਇਹਨਾਂ ਦੀ ਸਰਕਾਰ ਰਹਿਣੀ ਆ, ਹਲਕੇ ਦੇ ਕੰਮ ਹੋ ਜਾਣਗੇ, ਸ਼ਹਿਰ ਦੇ ਕੰਮ ਹੋ ਜਾਣਗੇ, ਚਲੋ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਜਿਤਾ ਦਿਓ। ਇਸ ਕਰਕੇ ਜ਼ਿਆਦਾਤਰ ਜਿਹੜੇ ਜਿਹੜੇ ਕੌ ਇਹ ਕੈਂਡੀਡੇਟ ਵੀ ਉਮੀਦਵਾਰ ਤਾਂ ਉਹਨਾਂ ਦਾ ਪਿਛੋਕੜ ਵੀ ਬਹੁਤਿਆਂ ਦਾ ਕਾਂਗਰਸੀ ਤੇ ਬੀਜੇਪੀ ਆ।
ਜਿਹੜੇ ਅੱਜ ਕੱਲ੍ਹ ਮੁੱਖ ਮੰਤਰੀ bhagwant mann ਤੇ ਅਮਨ ਅਰੋੜਾ ਤੋਂ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਟਾ ਪਵਾ ਰਹੇ ਨੇ, ਕੀ ਤੁਹਾਨੂੰ ਲੱਗਦਾ ਵੀ ਇਹ ਸਦਾ ਲਈ ਸਦਾ ਲਈ ਆਮ ਆਦਮੀ ਪਾਰਟੀ ਨਾਲ ਇਮਾਨਦਾਰੀ ਨਾਲ ਖੜ੍ਹੇ ਰਹਿਣਗੇ?
ਜਿਹੜੇ ਜ਼ਿਆਦਾਤਰ ਜਿਹੜੇ ਕੌਂਸਲ ਜਾਂ ਪਿੰਡਾਂ ਦੇ ਸਰਪੰਚ ਹੁੰਦੇ, ਉਹ ਸਰਕਾਰ ਬਦਲਣ ਦੇ ਨਾਲ ਹੀ ਆਪਣੇ ਆਪ ਨੂੰ ਬਦਲ ਲੈਂਦੇ ਹੈਗੇ ਨੇ। ਉਹਨਾਂ ਦੇ ਖਿਲਾਫ ਇਨਕੁਆਇਰੀਆਂ ਖੁੱਲ੍ਹਣ ਦਾ ਡਰ ਹੁੰਦਾ। ਜਦੋਂ ਅੰਮ੍ਰਿਤਸਰ ਦੇ ਵਿੱਚ ਮੇਅਰ ਸੀ ਕਰਮਜੀਤ ਰਿੰਟੂ ਸਾਹਿਬ ਹੀ, ਉਹ ਸਰਕਾਰ ਬਦਲੀ ਤੇ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ। ਪਿੰਡਾਂ ਦੇ ਸਰਪੰਚ ਵੀ ਇੱਦਾਂ ਹੀ ਕਰਦੇ ਨੇ। ਹੁਣ ਜਿੱਦਾਂ ਹੁਣ ਸਰਪੰਚ ਚੁਣੇ ਗਏ ਨੇ, ਜੇ ਸਤਾਈ ਦੇ ਵਿੱਚ ਸਰਕਾਰ ਬਦਲ ਗਈ ਤੇ ਜਾ ਕੇ ਅਠਾਈ ਜਾਂ ਉਨੱਤੀ ਉਨੱਤੀ ਦੇ ਵਿੱਚ ਵੋਟਾਂ ਪੈਣਗੀਆਂ। ਉਹ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਸਰਪੰਚ ਆ, ਉਹ ਪਲਟੀ ਮਾਰ ਕੇ ਮੌਕੇ ਦੀ ਜਿਹੜੀ ਨਵੀਂ ਸਰਕਾਰ ਹੋਊਗੀ ਉਹਦੇ 'ਚ ਸ਼ਾਮਲ ਹੋ ਜਾਣੇ। ਇਹ ਵੀ ਕੌਂਸਲਰ ਮੌਕਾ ਉਹਨਾਂ ਦੇਖਣਾ ਹੈਗਾ, ਉਹ ਪੱਕੇ ਨਹੀਂ ਹੁੰਦੇ, ਉਹ ਵੇ ਉਹ ਸਰਕਾਰਾਂ ਦੇ ਨਾਲ ਬੱਝੇ ਹੁੰਦੇ। ਇਸ ਕਰਕੇ ਜਿਹੜੀ ਛੋਟੀ ਇਲੈਕਸ਼ਨ ਹੁੰਦੀ, ਜ਼ੋਰ ਤਾਂ ਪੂਰਾ ਲੱਗਦਾ, ਪਰ ਉਹ ਜ਼ਿਆਦਾ ਉਹ ਸਰਕਾਰਾਂ ਦੇ ਨਾਲ ਹੀ ਉਹ ਚੱਲਦੇ ਵੀ ਲੋਕਾਂ ਨੂੰ ਪਤਾ ਹੁੰਦਾ ਕਿ ਹਲੇ ਸਤਾਈ ਦੇ ਵਿੱਚ ਅਜੇ ਦੋ ਸਾਲ ਪਏ ਨੇ, ਇਸ ਕਰਕੇ ਕੀ ਫਾਇਦਾ ਕਿਸੇ ਹੋਰ ਨੂੰ ਜਿਤਾਉਣ ਦੇ ਨਾਲ। ਇਸ ਕਰਕੇ ਜਿਹੜੀ ਛੋਟੀ ਇਲੈਕਸ਼ਨ ਹੁੰਦੀ ਆ ਸਰਪੰਚਾਂ ਵਾਲੀ, ਪੰਚਾਇਤੀ ਜਾਂ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰੀਸ਼ਦ, ਉਹ ਮੋਸਟਲੀ ਨੱਬੇ ਪਰਸੈਂਟ ਸਰਕਾਰ ਦੇ ਬੰਦੇ ਹੀ ਜਿੱਤ ਜਾਂਦੇ ਨੇ ਜਾਂ ਲੋਕੀ ਜਿਤਾ ਦਿੰਦੇ ਨੇ।